ਹਾਂ।
ਅੱਛਾ।
ਉਹ ਲੰਗਰ 'ਚ ਬੈਠੇ, ਬਹਿ ਬੂਹ ਕੇ ਫੇਰ ਜਾਂਦੇ ਕੋਲਾਂ ਦੇ ਟੋਭੇ ਤੱਕ।
ਅੱਛਾ। ਲੰਗਰ ਕਿਹੜੇ ਕਿਹੜੇ ਲੱਗੇ ਹੋਏ ਸੀ ਜੀ ਰਸਤੇ ਦੇ ਵਿੱਚ?
ਲੰਗਰ ਤਾਂ ਅਲੱਗ ਅਲੱਗ ਪਿੰਡ ਦੇ ਆ। ਉਹ ਪਿੰਡਾਂ ਦਾ ਨਹੀਂ ਪਤਾ ਹੈਗਾ ਨਾ।
ਨਹੀਂ, ਆਹੋ, ਜਾਣੀ ਪਕੌੜਿਆਂ ਦੇ, ਹਾਂ। ਰੋਟੀ ਪਾਣੀ ਦੇ, ਹਨਾ, ਸਾਰੇ ਸਾਰੇ ਹੀ ਹੁੰਦੇ ਆ।
ਦਹੀਂ ਭੱਲਾ, ਚਾਟ। ਅੱਛਾ। ਇਹ ਕੁਝ ਚੱਲਦਾ ਬਸ।
ਅੱਛਾ, ਅੱਛਾ।
ਹਾਂ।
ਤੇ ਉੱਥੇ ਫਿਰ ਜਦੋਂ ਪਹਾੜਾਂ 'ਚ ਤੁਸੀਂ ਰਿਕਸ਼ਾ ਚਲਾਉਂਦੇ ਹੋ, ਸਾਈਕਲ ਚਲਾਉਂਦੇ ਹੋ, ਉੱਥੇ ਤਾਂ ਫਿਰ ਸਗੋਂ ਜ਼ਿਆਦਾ ਜ਼ੋਰ ਲੱਗਦਾ ਹੋਊਗਾ ਕਿਉਂਕਿ ਚੜ੍ਹਾਈ ਚੜ੍ਹਨੀ ਹੈ।
ਹਾਂ। ਇਹ ਸੰਗਲ ਪਾਉਣਾ ਪੈਂਦਾ।
ਕਿਹਨੂੰ?
ਤਾਂ ਹੀ ਜਾਣੀ ਪੈਂਦੀ ਹੈ ਇਹ।
ਨਹੀਂ, ਸੰਗਲ ਕਿਵੇਂ ਜੀ?
ਇਹ ਗੱਡੀ ਸੰਗਲ ਲਾਉਣਾ, ਸੰਗਲ ਫੜ ਕੇ ਹੌਲੀ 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 ਚੜ੍ਹਨੀ ਪੈਂਦੀ ਹੈ।
ਅੱਛਾ ਜੀ।
ਹਾਂ।
ਨਹੀਂ, ਸੰਗਲ ਕਾਹਦੇ ਵਾਸਤੇ ਪਾਉਣਾ ਪੈਂਦਾ ਜੀ ਲੱਤਾਂ ਵੀ ਗੱਡੀ ਮਗਰ ਨਾ ਮੁੜ ਜਾਵੇ?
ਹਾਂ।
ਅੱਛਾ, ਡਿੱਗੇ ਡਰ ਹੁੰਦਾ ਨਾ ਵੀ ਥੱਲੇ ਬੈਕ ਨਾ ਹੋ ਜਾਵੇ।
ਹਾਂ।
ਅੱਛਾ, ਅੱਛਾ।
ਇਹ ਆਪਣਾ ਲੱਕ ਆ ਨਾ, ਲੱਕ ਨੂੰ ਬੰਨ੍ਹ ਲੈਂਦੇ ਆ। ਇੱਕ ਹੈਂਡਲ ਆਹ ਫੜੂਗਾ, ਇੱਕ ਇਹ ਨਾਲ ਬੰਨ੍ਹ ਲੈਣਾ ਬਸ। ਇਹ ਤਾਂ ਪੂਰੇ ਪੂਰੇ ਉੱਥੇ ਹੀ ਗੁੜ ਜਾਂਦੇ ਆ।
ਅੱਛਾ ਜੀ।
ਹਾਂ।
ਠੀਕ ਹੈ। ਅੱਛਾ ਜੀ, ਤੁਸੀਂ ਬਚਪਨ ਤੋਂ ਜਾ ਰਹੇ ਹੋ, ਯਾਤਰਾ ਕਰ ਰਹੇ ਹੋ।
ਹਾਂਜੀ।
ਹੁਣ ਯਾਤਰਾ ਕਰਨ ਵਾਲੇ ਲੋਕ, ਸ਼ਰਧਾਲੂ ਜ਼ਿਆਦਾ ਜਾ ਰਹੇ ਨੇ ਕਿ ਕੋਈ
ਸ਼ਰਧਾਲੂ ਜ਼ਿਆਦਾ ਜਾ ਰਹੇ ਨੇ।
ਯਾਨੀ ਹਰੇਕ ਸਾਲ ਵੱਧਦੇ ਨੇ ਸ਼ਰਧਾਲੂ?
ਹਾਂ, ਸ਼ਰਧਾਲੂ ਵੱਧ ਹੈਗੇ ਆ।
ਅੱਛਾ, ਕਿਹੜੇ ਜ਼ਿਲ੍ਹਿਆਂ ਚੋਂ ਜ਼ਿਆਦਾ ਜਾਂਦੇ ਨੇ ਜੀ?
ਇਹ ਇੱਧਰ ਪਟਿਆਲੇ, ਪਟਿਆਲੇ ਕੰਨੀ।
ਅੱਛਾ ਜੀ।
ਸੰਗਰੂਰ ਕੰਨੀ।
ਅੱਛਾ ਜੀ।
ਹਾਂ, ਇੱਕ ਬਾਹਲੀ ਦੂਰ ਤੇ ਜਾਂਦੇ ਆ।
ਅੱਛਾ ਜੀ, ਯਾਨੀ ਫਿਰੋਜ਼ਪੁਰ ਸਾਈਡ ਉੱਧਰੋਂ ਵੀ ਬਹੁਤ ਸਾਰੇ ਆਉਂਦੇ ਨੇ, ਯਾਨੀ ਜ਼ਿਆਦਾ ਪਟਿਆਲੇ ਤੋਂ।
ਵਾਧੂ ਚੱਲਦੇ ਆ ਜੀ।
ਅੱਛਾ ਜੀ।
ਹਾਂ।
ਫਿਰ ਤੁਹਾਡੇ ਵੀ ਦੋਸਤ ਮਿੱਤਰ ਹੀ ਜਾਂਦੇ ਹੋਣਗੇ ਜੀ ਹੋਰ?
ਹਾਂ, ਟੈਂਪੂ ਭਰ ਕੇ ਜਾਂਦੇ ਜੀ ਕਾਫੀ।
ਅੱਛਾ, ਅੱਛਾ ਜੀ।
ਹਾਂ। ਠੀਕ ਹੈ। ਸਾਡੇ ਪਿੰਡ ਦਾ ਕਈ ਕਈ ਦਿਨ ਤੇ ਗਏ ਹੋਏ ਆ, ਮੁੜੇ ਨਹੀਂ ਹਾਲੇ।
ਅੱਛਾ, ਯਾਨੀ ਅਜੇ ਗਏ ਹੋਏ ਨੇ।
ਹਾਂ, ਮੁੜੇ ਨਹੀਂ ਹਾਲੇ।
ਅੱਛਾ ਜੀ।
ਇੱਧਰ ਮਲੇਰਕੋਟਲਾ, ਬਰਨਾਲਾ।
ਅੱਛਾ ਜੀ।
ਇੱਧਰ ਜਾਂਦੇ।
ਅੱਛਾ, ਅੱਛਾ ਜੀ।
ਹਾਂ।
ਠੀਕ ਹੈ। ਤੇ ਉੱਥੇ ਫਿਰ ਤੁਸੀਂ ਕੀ ਦੁਆ ਸੁੱਖ ਕੇ ਆਏ ਹੋ ਜੀ?
ਇਹਦੇ ਬਾਅਦ ਅੱਜ ਕੰਮ ਨਹੀਂ ਚੱਲਦਾ, ਕਿਰਪਾ ਕਰੋ ਬਸ।
ਅੱਛਾ ਜੀ।
ਹਾਂ।
ਵੀ ਕਾਰੋਬਾਰ ਸਾਡਾ ਵਧੀਆ ਚੱਲੇ।
ਹਾਂ।
ਅੱਛਾ ਜੀ। ਤੇ ਹੋਰ ਕੀ?
ਇਹੀ ਦੁਆ ਆਪਣੇ ਕੋਲ ਤਾਂ ਬਸ।
ਅੱਛਾ, ਅੱਛਾ ਜੀ। ਬਾਕੀ ਹੋਰ ਵੀ ਤੁਸੀਂ ਸਰਬੱਤ ਦੇ ਭਲੇ ਵਾਸਤੇ ਵੀ ਦੁਆ ਅਰਦਾਸ ਕੀਤੀ ਹੋਣੀ ਹੈ ਜੀ?
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਇੱਕ ਐਕਸੀਡੈਂਟ ਹੋਇਆ ਸੀ ਬਹੁਤ ਵੱਡਾ ਜੀ ਆਪਣੇ ਅਹਿਮਦਗੜ੍ਹ ਦੇ ਨੇੜੇ ਜੀ।
ਹਾਂ ਜੀ।
ਤੁਹਾਨੂੰ ਪਤਾ ਜੀ ਉਹਦੇ ਬਾਰੇ?
ਨਹੀਂ।
ਪਤਾ ਨਹੀਂ ਹੈ ਜੀ? ਤੁਸੀਂ ਅਹਿਮਦਗੜ੍ਹ ਦੇ ਹੀ ਰਹਿਣ ਵਾਲੇ ਹੋ?
ਹਾਂ, ਹਾਂ।
ਤਾਂ ਤੁਹਾਡੇ ਯਾਰ ਦੋਸਤ ਨੇ ਕਿਸੇ ਨੇ ਦੱਸਿਆ ਨਾ ਤੁਹਾਨੂੰ, ਰਿਸ਼ਤੇਦਾਰ ਨੇ, ਵੀ ਆਪਣੇ ਅਹਿਮਦਗੜ੍ਹ ਐਕਸੀਡੈਂਟ ਹੋ ਗਿਆ ਬਹੁਤ ਵੱਡਾ?
ਨਹੀਂ, ਦੱਸਿਆ ਨਹੀਂ ਹੈਗਾ।
ਇੱਥੇ ਮੈਂ ਦੱਸ ਦਿੰਦਾ ਤੁਹਾਨੂੰ, ਨਹਿਰ ਦੇ ਵਿੱਚ।